ਜੇ ਜਦੋਂ ਤੁਸੀਂ ਟਸ਼ਨ ਦਾ ਪੈਗ ਕਰਦੇ ਰਹੇ ਹੋ, ਇਹ ਉਹ ਉਹ ਚੀਜ਼ਾਂ ਵੀ ਕੰਮ ਆ ਰਹੀਆਂ ਨੇ। ਆਰਟਿਸਟਾਂ ਨੂੰ ਦੇਖਦੇ ਸੀ, ਆਰਟਿਸਟ ਕਿਵੇਂ ਕੈਰੀ ਕਰ ਰਹੇ ਨੇ, ਪਰ ਜਿੰਨਾ ਕੁ ਤੁਹਾਨੂੰ ਇੱਥੇ ਮਿਲੇ ਆ ਅਸੀਂ ਜਾਂ ਜੋ ਤੁਹਾਡੇ ਬਾਰੇ ਸੁਣੀਦਾ, ਬਹੁਤ ਤੁਸੀਂ ਹੰਬਲ ਹੋ ਕੇ ਮਿਲ ਰਹੇ ਹੋ। ਨਹੀਂ ਤਾਂ ਜਿਵੇਂ ਤੁਸੀਂ ਇੱਥੇ ਆਪ ਵਿੱਚ ਵਿਚਰ ਰਹੇ ਸੀਗੇ, ਨਹੀਂ ਤਾਂ ਆਰਟਿਸਟ ਤਾਂ ਫਿਰ ਗੱਡੀ 'ਚ ਹੀ ਬੈਠਾ ਹੁੰਦਾ, ਮੌਕੇ ਤੇ ਆ ਕੇ ਫੇਰ ਗਾਇਬ ਹੋ ਜਾਂਦਾ।
ਪਰ ਮੈਨੂੰ ਉਹ ਸ਼ੋਅ ਨੇ ਸਿਖਾਇਆ ਸੀ ਕਿ ਜੋ ਇਹ ਆਰਟਿਸਟ ਕਰ ਰਹੇ ਨੇ, ਮੈਂ ਇਹ ਨਹੀਂ ਕਰਨਾ। ਇਹ ਮੈਨੂੰ ਪਤਾ ਸੀ।
ਇੰਡਸਟਰੀ 'ਚ ਵੈਸੇ ਹੰਕਾਰ ਜਿਹਾ ਹੈਗਾ?
ਹੰਡਰਡ ਪਰਸੈਂਟ ਹੈਗਾ।
ਹੈਗਾ।
ਉੱਥੇ ਵੀ ਜਿੱਥੇ ਵੀ ਸ਼ੋਹਰਤ, ਜਿੱਥੇ ਪੈਸਾ, ਉੱਥੇ ਹੰਕਾਰ ਹੈਗਾ। ਬੜੀ ਦੁਨੀਆ ਆਈ, ਬੜੀ ਚਲੀ ਗਈ। ਬੜੀ ਦੁਨੀਆ 'ਚੋਂ ਦਸ ਕੁ ਨਾਮ ਹੀ ਯਾਦ ਹੋਣੇ ਆ ਤੁਹਾਨੂੰ, ਉਹ ਕਾਮਯਾਬੀ ਹੈ। ਪਰ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਿਆ ਸੀ ਸਲਮਾਨ ਖਾਨ, ਸ਼ਾਹਰੁਖ ਖਾਨ ਨਾਲ ਮਿਲ ਕੇ, ਤੇ ਸਭ ਤੋਂ ਬੈਸਟ ਲੱਗੇ ਸੀ ਰਣਬੀਰ ਕਪੂਰ ਨਾਲ ਮਿਲ ਕੇ।
ਅੱਛਾ।
ਮੇਰਾ ਬੈਸਟ ਐਕਸਪੀਰੀਅੰਸ ਆ ਉਹਨਾਂ ਦੇ ਨਾਲ, ਤੇ ਉਹ ਮੇਰੇ ਬਹੁਤ ਵਧੀਆ ਫਰੈਂਡ ਨੇ।
ਹੂੰ
ਮਤਲਬ ਐ ਨਹੀਂਗਾ ਕਿ ਉਹ ਮੇਰੇ ਨਾਲ ਗੱਲ ਨਹੀਂ ਕਰਦੇ। ਸੋ ਉਹ ਸਿਰਫ ਮੈਂ ਉਹਨਾਂ ਦਾ ਪੰਜ ਛੇ ਵਾਰੀ ਇੰਟਰਵਿਊ ਕੀਤਾ ਸੀ, ਐਂਡ ਉਹ ਚੱਲਦੀ ਇੰਟਰਵਿਊ 'ਚ ਮੈਨੂੰ ਕਹਿੰਦੇ ਸੀ, ਭਾਜੀ ਆਪ ਮੇਰੇ ਸੇ ਇਹ ਪੁੱਛੋ, ਭਾਜੀ ਬੜਾ ਮਜ਼ਾ ਆਏਗਾ ਪੰਜਾਬ ਮੇ ਭਾਜੀ। ਉਹ ਮੇਰੇ ਨਾਲ ਬਹੁਤ ਗੱਲਾਂ ਸ਼ੇਅਰ ਕਰਦੇ ਸੀ ਪੰਜਾਬ ਦੀਆਂ। ਸੋ ਮੈਂ ਜਦੋਂ ਉਹਨਾਂ ਨੂੰ ਮਿਲਦਾ ਸੀ, ਮੈਂ ਕਿਹਾ ਯਾਰ ਮੈਂ ਇਦਾਂ ਦਾ ਹੀ ਬਣਨਾ ਚਾਹੁੰਦਾ ਮੈਂ, ਕਿਉਂਕਿ ਆਪਣੇ ਇੱਥੇ ਇਦਾਂ ਹੈ ਨਾ ਕਿ ਜੇ ਕੋਈ ਵੀ ਚੀਜ਼ ਛੋਟੀ ਜਿਹੀ ਵੀ ਵਰਕ ਕਰਦੀ ਆ ਤੇ ਬੰਦਾ ਐ ਹੋ ਜਾਂਦਾ ਹਨਾ, ਕਿੱਲਾ ਜਿਹਾ ਆ ਜਾਂਦਾ ਧੌਣ 'ਚ।
ਹੂੰ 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 ਹੂੰ
ਤੇ ਜਦੋਂ ਮੈਂ ਉੱਥੇ ਮਿਲਿਆ, ਮੈਂ ਕਿਹਾ ਯਾਰ ਇਹਨਾਂ ਨੇ ਦੁਨੀਆ ਜਿੱਤੀ ਪਈ ਬੰਦਿਆਂ ਨੇ, ਤੇ ਇਹ ਤਾਂ ਯਾਰ ਥੱਲੇ ਬਹਿਣ ਲਈ ਵੀ ਤਿਆਰ ਨੇ।
ਹੂੰ
ਇੱਕ ਇਨਸੀਡੈਂਟ ਹੈ ਕਿਸੇ ਆਰਟਿਸਟ ਦਾ, ਚਲੋ ਆਰਟਿਸਟ ਦਾ ਨਾਮ ਨਹੀਂ ਲੈਂਦਾ ਮੈਂ, ਉੱਥੇ ਬਾਹਰ ਉੱਥੇ ਬਾਲੀਵੁੱਡ 'ਚ ਸੀਗੇ ਤੇ ਉੱਥੇ ਦੋ ਸੋਫੇ ਸੀਗੇ ਤੇ ਇੱਕ ਐਕਟਰੈਸ ਸੀਗੀ ਉਹਨਾਂ ਦੇ ਨਾਲ, ਤੇ ਐਕਟਰੈਸ ਦਾ ਪਲਾਨ ਮੌਕੇ ਤੇ ਹੋਇਆ ਸੀ।
ਹੂੰ ਅੱਛਾ।
ਤਾਂ ਉਹ ਜਿਹੜੇ ਆਰਟਿਸਟ ਸੀ ਉਹ ਇੰਨੇ ਸੀਨੀਅਰ ਸੀਗੇ ਕਿ ਤੁਹਾਡੇ ਫਾਦਰ ਸਾਹਿਬ ਵੀ ਉਹਨਾਂ ਦੀ ਬਹੁਤ ਰਿਸਪੈਕਟ ਕਰਦੇ ਹੋਣੇ। ਉਹ ਕਹਿੰਦੇ ਮੈਂ ਥੱਲੇ ਬਹਿ ਜਾਣਾ, ਸਗੋਂ ਵਧੀਆ ਇੰਟਰਵਿਊ ਨਵੀਂ ਹੋ ਜੂਗੀ।
ਅੱਛਾ ਅੱਛਾ।
ਮੈਂ ਕਿਹਾ ਇਹ ਮੇਰੀ ਡਿਸਰਿਸਪੈਕਟ ਆ ਕਿ ਤੁਸੀਂ ਥੱਲੇ ਬੈਠੋਗੇ, ਮੈਨੂੰ ਨਹੀਂ ਵਧੀਆ ਲੱਗਣਾ ਕਿ ਇਦਾਂ ਨਹੀਂ ਹੋ ਸਕਦਾ। ਪਰ ਯਾਰ ਤੁਸੀਂ ਚਾਹੇ ਜਿੱਦਾਂ ਵੀ ਤੁਸੀਂ ਕਿਹਾ ਤਾਂ ਹੈਗਾ ਨਾ, ਪਰ ਮੈਨੂੰ ਇਦਾਂ ਛੋਟੇ ਛੋਟੇ, ਹਾਂਜੀ ਹਾਂਜੀ, ਛੋਟੀਆਂ ਛੋਟੀਆਂ ਚੀਜ਼ਾਂ ਮੈਨੂੰ ਵਧੀਆ ਲੱਗਦੀਆਂ।
ਹੂੰ ਵੱਡਾਪਨ ਹੁੰਦਾ।
ਪਰ ਉਹ ਸ਼ੋਅ ਨੰਬਰ ਵਨ ਤੇ ਹੁੰਦੇ ਵੀ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਜਿੱਦਣ ਮੇਰੇ ਸ਼ੋਅ 'ਚ ਜਿੱਦਾਂ ਬਾਲੀਵੁੱਡ ਸਟਾਰ ਸਲਮਾਨ ਖਾਨ, ਸ਼ਾਹਰੁਖ ਖਾਨ, ਅਮਿਤਾਭ ਬੱਚਨ, ਅਮੀਰ ਖਾਨ ਆ ਗਏ, ਆਪਾਂ ਸ਼ੋਅ ਛੱਡ ਦਾਂਗੇ। ਉਹਨਾਂ ਨੂੰ ਲੱਗਦਾ ਸੀ ਮਜ਼ਾਕ ਕਰਦਾ, ਮੈਨੂੰ ਵਧੀਆ ਪੈਸੇ ਦਿੰਦੇ ਸੀ ਉਹ। ਪਰ ਉਹ ਜਦੋਂ ਆਏ, ਮੈਂ ਕਹੀ ਬਸ ਹੁਣ ਨਹੀਂ ਕਰਨਾ। ਫਿਰ ਉਹ ਕਹਿੰਦੇ ਇਦਾਂ ਤੇ ਸਾਈ ਸੋਚਿਆ ਨਹੀਂ ਸੀ।
ਭਰਿਆ ਮੇਲਾ ਛੱਡਣ ਵਾਲੀ ਗੱਲ ਕੀਤੀ।
ਹਾਂਜੀ, ਕਿਉਂਕਿ ਮੈਨੂੰ ਇਹ ਲੱਗਦਾ ਸੀ ਕਿ ਉਹ ਬੜਾ ਟੈਂਪਰੇਰੀ ਆ।
ਹੂੰ ਹੂੰ
ਉਹ ਤੁਸੀਂ ਦੇਖੋ ਉਹ ਦੌਰ ਗਿਆ ਤੇ ਹੁਣ ਤਾਂ ਟੀਵੀ ਦੇਖਦਾ ਵੀ ਨਹੀਂ ਕੋਈ।
ਜੇ ਜਦੋਂ ਤੁਸੀਂ ਟਸ਼ਨ ਦਾ ਪੈਗ ਕਰਦੇ ਰਹੇ ਹੋ, ਇਹ ਉਹ ਉਹ ਚੀਜ਼ਾਂ ਵੀ ਕੰਮ ਆ ਰਹੀਆਂ ਨੇ। ਆਰਟਿਸਟਾਂ ਨੂੰ ਦੇਖਦੇ ਸੀ, ਆਰਟਿਸਟ ਕਿਵੇਂ ਕੈਰੀ ਕਰ ਰਹੇ ਨੇ, ਪਰ ਜਿੰਨਾ ਕੁ ਤੁਹਾਨੂੰ ਇੱਥੇ ਮਿਲੇ ਆ ਅਸੀਂ ਜਾਂ ਜੋ ਤੁਹਾਡੇ ਬਾਰੇ ਸੁਣੀਦਾ, ਬਹੁਤ ਤੁਸੀਂ ਹੰਬਲ ਹੋ ਕੇ ਮਿਲ ਰਹੇ ਹੋ। ਨਹੀਂ ਤਾਂ ਜਿਵੇਂ ਤੁਸੀਂ ਇੱਥੇ ਆਪ ਵਿੱਚ ਵਿਚਰ ਰਹੇ ਸੀਗੇ, ਨਹੀਂ ਤਾਂ ਆਰਟਿਸਟ ਤਾਂ ਫਿਰ ਗੱਡੀ 'ਚ ਹੀ ਬੈਠਾ ਹੁੰਦਾ, ਮੌਕੇ ਤੇ ਆ ਕੇ ਫੇਰ ਗਾਇਬ ਹੋ ਜਾਂਦਾ। ਹੈਗਾ ਵੈਸੇ ਨਾ ਇਹ ਚੀਜ਼ਾਂ?
ਪਤਾ ਨਹੀਂ, ਪਰ ਮੈਨੂੰ ਉਹ ਸ਼ੋਅ ਨੇ ਸਿਖਾਇਆ ਸੀ ਕਿ ਜੋ ਇਹ ਆਰਟਿਸਟ ਕਰ ਰਹੇ ਨੇ, ਮੈਂ ਇਹ ਨਹੀਂ ਕਰਨਾ। ਇਹ ਮੈਨੂੰ ਪਤਾ ਸੀ, ਕਿਉਂਕਿ ਜਿਹੜਾ ਬੰਦਾ ਤੁਹਾਡੇ ਘਰੇ ਜਾਂ ਤੁਹਾਡੇ ਕੋਲੇ ਦੋ ਕਦਮ ਚੱਲ ਕੇ ਆਉਂਦਾ ਨਾ, ਉਹ ਬਹੁਤ ਸਾਰਾ ਪਿਆਰ ਤੇ ਇੱਕ ਮਤਲਬ ਉਮੀਦ ਲੈ ਕੇ ਆਉਂਦਾ। ਸੋ ਜਦੋਂ ਅੱਗੋਂ ਕਲਾਕਾਰ ਆਪਦੇ ਆਪ ਨੂੰ ਇਹ ਦਿਖਾਉਣ ਲੱਗ ਜਾਂਦਾ ਕਿ ਮੈਂ ਕਲਾਕਾਰ ਹਾਂ, ਤਾਂ ਉਹਦੀਆਂ ਉਮੀਦਾਂ ਤੇ ਤੁਸੀਂ ਚਲੋ ਪਾਣੀ ਪਾਉਣਾ ਹੀ ਪਾਉਣਾ, ਪਰ ਤੁਸੀਂ ਪਰਮਾਤਮਾ ਦੀਆਂ ਉਮੀਦਾਂ ਤੇ ਵੀ ਪਾਣੀ ਪਾ ਦਿੰਦੇ ਹੋ ਕਿ ਉਹਨੇ ਤੁਹਾਨੂੰ ਇਸ ਲਾਇਕ ਬਣਾਇਆ। ਸੋ ਮੈਂ ਮੈਂ ਭਾਜੀ ਸਾਢੇ ਕੁ ਚਾਰ ਸੌ ਪੰਜ ਸੌ ਇੰਟਰਵਿਊ ਕੀਤਾ ਪਹਿਲਾਂ। ਮੈਂ ਬਹੁਤ ਘੱਟ ਲੋਕਾਂ ਨੂੰ ਦੇਖਿਆ ਕਿ ਜਿਹੜੇ ਜਿਨ੍ਹਾਂ ਨੂੰ ਮਿਲ ਕੇ ਮੈਨੂੰ ਇਹ ਮਹਿਸੂਸ ਹੋਇਆ ਹੋਵੇ ਕਿ ਇਹ ਸਾਡੇ ਵਰਗਾ।
ਹੂੰ ਕੋਈ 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 ਦ- ਦੱਸਣਾ ਚਾਹੋਗੇ ਕਿਨ ਕਿਹਨੂੰ ਮਿਲ ਕੇ ਇਦਾਂ ਲੱਗਿਆ?
ਜਿੱਦਾਂ ਮੈਨੂੰ ਪੰਜਾਬ ਚੋਂ, ਜਿੱਦਾਂ ਮੈਂ ਇੰਟਰ- ਅਮਰਿੰਦਰ ਭਾਈ ਦਾ ਇੰਟਰਵਿਊ ਨਹੀਂ ਕੀਤਾ ਸੀ, ਮੈਂ ਕੀਤਾ ਪਤਾ ਨਹੀਂ ਔਨ ਏਅਰ ਵੀ ਨਹੀਂ ਹੋਇਆ ਉਹ, ਮੈਨੂੰ ਉਹਨਾਂ ਤੋਂ ਵਧੀਆ ਗੁੱਡ ਫੀਲਿੰਗ ਆਈ ਸੀ ਕਿ ਯਾਰ ਆਪਣੇ ਵਰਗਾ ਬੰਦਾ ਵਧੀਆ, ਬਹੁਤ ਵਧੀਆ।
ਹੂੰ, ਬਹੁਤ humble ਨੇ ਉਹ।
ਹਾਂਜੀ, ਬਹੁਤ ਹੰਬਲ ਸੀਗੇ, ਉਹਨਾਂ ਦਾ ਸੁਭਾਅ ਮੈਨੂੰ ਬਹੁਤ ਵਧੀਆ ਲੱਗਿਆ ਸੀ। ਤੇ ਬਾਕੀ ਸਾਰੇ ਠੀਕ ਸੀ ਆਪਦੀ ਆਪਦੀ ਜਗ੍ਹਾ ਤੇ, ਪਰ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਿਆ ਸੀ ਸਲਮਾਨ ਖਾਨ, ਸ਼ਾਹਰੁਖ ਖਾਨ ਉਹਨਾਂ ਨਾਲ ਮਿਲ ਕੇ, ਤੇ ਸਭ ਤੋਂ ਬੈਸਟ ਲੱਗਿਆ ਸੀ ਰਣਬੀਰ ਕਪੂਰ ਨਾਲ ਮਿਲ ਕੇ, ਕਿ ਉਹ ਮੈਨੂੰ ਚੱਲਦੀ ਇੰਟਰਵਿਊ ਦੇ ਵਿੱਚ ਮੈਨੂੰ ਮੈਨੂੰ ਮੇਰਾ ਬੈਸਟ ਐਕਸਪੀਰੀਅੰਸ ਆ ਉਹਨਾਂ ਦੇ ਨਾਲ।
ਅੱਛਾ। ਹੂੰ
ਤੇ ਉਹ ਮੇਰੇ ਬਹੁਤ ਵਧੀਆ ਫਰੈਂਡ ਨੇ, ਮਤਲਬ ਐ ਨਹੀਂਗਾ ਕਿ ਉਹ ਮੇਰੇ ਨਾਲ ਗੱਲ ਨਹੀਂ ਕਰਦੇ। ਸੋ ਉਹ ਸਿਰਫ ਮੈਂ ਉਹਨਾਂ ਦਾ ਪੰਜ ਛੇ ਵਾਰੀ ਇੰਟਰਵਿਊ ਕੀਤਾ ਸੀ ਐਂਡ ਉਹ ਚੱਲਦੀ ਇੰਟਰਵਿਊ 'ਚ ਮੈਨੂੰ ਕਹਿੰਦੇ ਸੀ, ਭਾਜੀ ਆਪ ਮੇਰੇ ਸੇ ਇਹ ਪੁੱਛੋ, ਭਾਜੀ ਬੜਾ ਮਜ਼ਾ ਆਏਗਾ ਪੰਜਾਬ ਮੇ ਭਾਜੀ। ਮੈਂ ਉਹ ਮੇਰੇ ਨਾਲ ਬਹੁਤ ਗੱਲਾਂ ਸ਼ੇਅਰ ਕਰਦੇ ਸੀ ਪੰਜਾਬ ਦੀਆਂ। ਐਂਡ ਇਹ ਨਹੀਂ ਸੀਗਾ ਕਿ ਮੈਂ ਇਕੱਲਾ ਹੀ ਕਰਦਾ ਸੀ, ਬਹੁਤ ਸਾਰੇ ਲੋਕ ਹੋਰ ਬੰਬੇ ਦੇ ਵੀ ਹੁੰਦੇ ਸੀ, ਪਰ ਉਹ ਬਹੁਤ ਘੈਂਟ ਬੰਦਾ ਸੀ।
ਹੂੰ ਇਹ ਇਹ ਚੀਜ਼ਾਂ ਵੀ ਸਿਖਾਉਂਦੀਆਂ ਨੇ।
ਹਾਂਜੀ, ਤੁਹਾਨੂੰ ਐਵਰੀਡੇ ਤੁਹਾਨੂੰ ਸਿੱਖਣਾ ਤਾਂ ਪੈਂਦਾ ਹੀ ਹੈ ਕਿ ਤੁਸੀਂ ਕਿੱਦਾਂ ਦਾ ਕਿੱਧਰ ਨੂੰ ਜਾਣਾ ਚਾਹੁੰਦੇ ਆ, ਕਿ ਤੁਸੀਂ ਕਿਹੜੇ ਪਾਸੇ ਜਾਣਾ। ਜੇ ਤੁਸੀਂ ਕਹੋ ਕਿ ਮੈਂ ਇੱਧਰ ਨੂੰ ਜਾਣਾ, ਤੁਹਾਨੂੰ ਉੱਧਰ ਦੇ ਵੀ ਚਾਰ ਬੰਦੇ ਮਿਲ ਜਾਣਗੇ, ਜੇ ਇੱਧਰ ਨੂੰ ਜਾਣਾ ਤੇ ਇੱਧਰ ਦੇ ਚਾਰ ਮਿਲ ਜਾਣਗੇ।
ਹੂੰ, ਉਦਾਂ ਦਾ ਹੀ ਔਰਾ ਹੋਣ ਲੱਗ ਜਾਂਦਾ।
ਹਾਂਜੀ, ਤੁਸੀਂ ਚੋਇਸ ਤਾਂ ਤੁਹਾਡੀ ਹੋਈ ਹੈ। ਸੋ ਮੈਂ ਜਦੋਂ ਉਹਨਾਂ ਨੂੰ ਮਿਲਦਾ ਸੀ, ਮੈਂ ਕਿਹਾ ਯਾਰ ਮੈਂ ਇੱਦਾਂ ਦਾ ਹੀ ਬਣਨਾ ਚਾਹੁੰਦਾ ਮੈਂ, ਕਿਉਂਕਿ ਆਪਣੇ ਇੱਥੇ ਇੱਦਾਂ ਹੈ ਨਾ ਕਿ ਜੇ ਕੋਈ ਵੀ ਚੀਜ਼ ਛੋਟੀ ਜਿਹੀ ਵੀ ਵਰਕ ਕਰਦੀ ਆ ਤੇ ਬੰਦਾ ਐ ਹੋ ਜਾਂਦਾ ਹਨਾ, ਕਿੱਲਾ ਜਿਹਾ ਆ ਜਾਂਦਾ ਧੌਣ 'ਚ।
ਹੂੰ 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 ਹੂੰ
ਤੇ ਜਦੋਂ ਮੈਂ ਉੱਥੇ ਮਿਲਿਆ, ਮੈਂ ਕਿਹਾ ਯਾਰ ਇਹਨਾਂ ਨੇ ਦੁਨੀਆ ਜਿੱਤੀ ਪਈ ਬੰਦਿਆਂ ਨੇ, ਤੇ ਇਹ ਤਾਂ ਯਾਰ ਥੱਲੇ ਬਹਿਣ ਲਈ ਵੀ ਤਿਆਰ ਨੇ।
ਹੂੰ
ਇੱਕ ਇਨਸੀਡੈਂਟ ਹੈ ਕਿਸੇ ਆਰਟਿਸਟ ਦਾ, ਚਲੋ ਆਰਟਿਸਟ ਦਾ ਨਾਮ ਨਹੀਂ ਲੈਂਦਾ ਮੈਂ, ਉੱਥੇ ਬਾਹਰ ਉੱਥੇ ਬਾਲੀਵੁੱਡ 'ਚ ਸੀਗੇ ਤੇ ਉੱਥੇ ਦੋ ਸੋਫੇ ਸੀਗੇ ਤੇ ਇੱਕ ਐਕਟਰੈਸ ਸੀਗੀ ਉਹਨਾਂ ਦੇ ਨਾਲ, ਤੇ ਐਕਟਰੈਸ ਦਾ ਪਲਾਨ ਮੌਕੇ ਤੇ ਹੋਇਆ ਸੀ।
ਹੂੰ ਹੂੰ। ਅੱਛਾ।
ਤਾਂ ਉਹ ਜਿਹੜੇ ਆਰਟਿਸਟ ਸੀ ਉਹ ਇੰਨੇ ਸੀਨੀਅਰ ਸੀਗੇ ਕਿ ਤੁਹਾਡੇ ਫਾਦਰ ਸਾਹਿਬ ਵੀ ਉਹਨਾਂ ਦੀ ਬਹੁਤ ਰਿਸਪੈਕਟ ਕਰਦੇ ਹੋਣੇ। ਉਹ ਕਹਿੰਦੇ ਮੈਂ ਥੱਲੇ ਬਹਿ ਜਾਣਾ, ਸਗੋਂ ਵਧੀਆ ਇੰਟਰਵਿਊ ਨਵੀਂ ਹੋ ਜਾਊਗੀ।
ਅੱਛਾ। ਅੱਛਾ।
ਮੈਂ ਕਿਹਾ ਇਹ ਮੇਰੀ ਡਿਸਰਿਸਪੈਕਟ ਆ ਕਿ ਤੁਸੀਂ ਥੱਲੇ ਬੈਠੋਗੇ, ਮੈਨੂੰ ਨਹੀਂ ਵਧੀਆ ਲੱਗਣਾ ਕਿ ਇਦਾਂ ਨਹੀਂ ਹੋ ਸਕਦਾ।
ਹੂੰ ਹੂੰ
ਪਰ ਯਾਰ ਤੁਸੀਂ ਚਾਹੇ ਜਿੱਦਾਂ ਵੀ ਤੁਸੀਂ ਕਿਹਾ ਤਾਂ ਹੈਗਾ ਨਾ, ਪਰ ਮੈਨੂੰ ਇੱਦਾਂ ਛੋਟੀਆਂ ਛੋਟੀਆਂ, ਹਾਂਜੀ ਹਾਂਜੀ, ਛੋਟੀਆਂ ਛੋਟੀਆਂ ਚੀਜ਼ਾਂ ਮੈਨੂੰ ਵਧੀਆ ਲੱਗਦੀਆਂ।
ਹੂੰ ਵੱਡਾਪਨ ਹੁੰਦਾ।